ਇਹ ਤਾਂ ਨਵੇਂ ਤਰੀਕੇ ਨਾਲ ਲਟਕ ਗਿਆ ਬਈ, ਇਹ ਤਾਂ ਹੋਰੋਂ ਲਟਕ ਗਿਆ ਵਾ। ਕੋਈ ਨਹੀਂ, ਅਸਾਂ ਇਹ ਹੋ ਗਏ ਵੀਹ ਸੈਕਿੰਡ ਵੀ ਹੋ ਗਈ ਇੱਕ ਮਿੰਟ ਦੇ ਉੱਤੇ। ਵਾਹ ਤੇਰੇ ਚੋਬਰਾ, ਵੈਰੀ ਗੁੱਡ। ਮੈਨੂੰ ਲੱਗਦਾ ਵੀ ਪਹਿਲੇ ਨੰਬਰ ਤੇ ਤਾਂ ਆ ਗਿਆ। ਸਤਿ ਸ੍ਰੀ ਅਕਾਲ ਜੀ। ਤੇ ਆਹ ਬੱਚੇ ਥੋੜੇ ਜਿਹੇ ਵੱਡੇ ਆ, ਆਹ ਨਿੱਕੇ ਆ, ਤੇ ਇਹਨਾਂ ਨੇ ਲਟਕਣਾ ਇਹਦੇ ਨਾਲ। ਤੇ ਆਪਾਂ ਲਾ ਦੇਣਾ ਟਾਈਮ ਫੋਨ ਤੇ, ਜਿਹੜਾ ਵੱਧ ਟਾਈਮ ਲਟਕਿਆ ਉਹਨੂੰ ਮਿਲ ਜਾਣਾ ਵਾ ਇਨਾਮ। ਫੋਨ ਤੇ ਆਪਾਂ ਟਾਈਮ ਲਾ ਦੇਣਾ ਵਾ, ਜ਼ੀਰੋ ਆ ਜਿਹੜਾ ਲਟਕਿਆ। ਵਾਰੀ ਵਾਰੀ ਵੱਡਿਆਂ ਚੋਂ ਇੱਕ ਬੰਦਾ ਜਿੱਤ ਜੂਗਾ ਤੇ ਇੱਕ ਬੰਦਾ ਛੋਟਿਆਂ ਚੋਂ ਜਿੱਤ ਜੂਗਾ। ਠੀਕ ਆ ਬਈ? ਪਹਿਲਾ ਲਟਕੂਗਾ ਮਨਜੀਤ ਸਿੰਘ। ਠੀਕ ਆ, ਕਿੱਥੇ ਲਟਕਣਾ? ਇੱਥੇ। ਜਦੋਂ ਤੈਨੂੰ ਕਿਹਾ ਚੱਲ ਉਦੋਂ ਚੱਲੀ। ਲੈ ਬਈ, ਮਨਜੀਤ ਦਾ ਟਾਈਮ ਸ਼ੁਰੂ ਹੋਣ ਲੱਗਾ ਏ, ਚੱਲ। ਲਓ ਬਈ, ਲੱਗ ਜੂ ਪਤਾ ਮਨਜੀਤ ਦਾ ਕਿੰਨਾ ਚਿਰ ਲਟਕਦਾ ਵਾ। ਤੇ ਬਾਕੀਆਂ ਦਾ ਤੁਸੀਂ ਰਿਐਕਸ਼ਨ ਦੇਖ ਸਕਦੇ ਆ। ਏ ਬਾਈ, ਲੈ ਬਈ, ਤੇਰਾਂ ਸੈਕਿੰਡ। ਆਪਾਂ ਤਾਂ ਸਕਰੀਨਸ਼ਾਟ ਲੈ ਲਿਆ ਪਹਿਲੇ ਦਾ। ਠੀਕ ਆ, ਤੇਰਾ ਨਾਂ ਕੀ ਆ? ਹਰਮਨ। ਆ ਜੋ ਤੈਨੂੰ ਕਿਹਾ ਉਦੋਂ ਛੱਡ ਦੀ ਹੱਥ। ਇੱਕ, ਦੋ, ਤਿੰਨ, ਚੱਲ ਬਈ। ਚੱਲੀ ਜਾਂਦਾ ਟਾਈਮ ਹਰਮਨ ਦਾ। ਨਾਲ ਮੂੰਹ ਵੀ ਦਿਖਾ ਦਿਆ ਕਰ ਨੇੜਿਓਂ। ਲੱਗ ਜੂ ਪਤਾ, ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਆ। ਮੁੰਡਾ ਤਾਂ ਯਾਰ ਕਮਾਲ ਹੀ ਕਰਦੀ ਯਾਰ ਇਹਦਾ ਮਨਜੀਤ ਦਾ ਪਹਿਲੇ ਹੀ ਲੱਗ ਬਈ।
ਇਹਦਾ ਪੰਜ ਮਿੰਟ ਲੌਂਕ ਜੂ।
ਲੌਂਕੂਗਾ ਬਈ, ਮੂੰਹ ਮਾੜਾ ਨੇੜੇ ਵਿਖਾਇਆ ਕਰ। ਹਾਂ, ਵੈਰੀ ਗੁੱਡ। ਪਰਵਾਹ ਹੀ ਨਹੀਂ ਕੋਈ,
ਸਾਹ ਨਾ ਚੜਾਈ।
ਪਰਵਾਹ ਹੀ ਕੋਈ ਨਹੀਂ ਕਹਿੰਦਾ। ਏ ਏ ਲੈ ਬਈ, ਚਾ- ਮਤਲਬ ਚਾਲੀ ਤੇ ਆ, ਇਕਤਾਲੀ ਅਠਾਨਵੇਂ, ਅੱਧਾ ਕੁ ਸੈਕਿੰਡ ਮੇਰੇ ਤੋਂ ਹੋ ਗਈ ਮਿਸਟੇਕ।
ਰਾਤ ਨੂੰ ਫਲਾਣਾ ਕਰ ਹੈ ਇਹ।
ਇੱਕ, ਦੋ, ਤਿੰਨ, ਲਟਕ ਗਿਆ ਵੀ ਮੁੰਡਾ। ਇਹਦਾ ਨਾਂ ਕੀ ਮੁੰਡਿਓ?
ਮਨਵੀਰ।
ਮਨਵੀਰ। ਮਨਵੀਰ ਮਨਜੀਤ ਨੂੰ ਤਾਂ ਜਿੱਤੂਗਾ, ਇੰਨਾ ਮੈਨੂੰ ਪਤਾ ਵਾ। ਦੂ ਇਹ ਦੋ ਤਿੰਨ ਸੈਕਿੰਡ ਲਾਉਣ ਜਾ ਹੋਰ ਮਨਜੀਤ ਤੋਂ ਜਿੱਤੇਗਾ। ਨਹੀਂ ਬਈ, ਮਨਜੀਤ ਦੇ ਬਰਾਬਰ ਆ।
ਤੇਰਾਂ ਸਕਿੰਟ।
ਤੇਰਾਂ ਸੀ, ਉਹਦਾ ਸਕਰੀਨਸ਼ਾਟ ਲੈ ਲਿਆ ਆਪਾਂ। ਮੈਨੂੰ ਐਂ ਲੱਗਦਾ ਵਾ ਵੀ ਆਹ ਮੁੰਡਾ ਜਿੱਤੂਗਾ। ਤੇਰਾ ਨਾਂ ਕੀ ਆ?
ਹੂੰ।
ਸੁਖਰਾਜ ਸਿੰਘ।
ਹੈਂ?
ਸੁਖਰਾਜ ਸਿੰਘ।
ਸੁਖਰਾਜ। ਇੱਕ, ਦੋ, ਤਿੰਨ, ਸੁਖਰਾਜ ਦਾ ਟਾਈਮ ਹੋ ਗਿਆ ਸ਼ੁਰੂ।
ਚੱਲ। ਚੱਕ।
ਇਹ ਤਾਂ ਨਵੇਂ ਤਰੀਕੇ ਨਾਲ ਲਟਕ ਗਿਆ ਬਈ, ਇਹ ਤਾਂ ਹੋਰੋਂ ਲਟਕ ਗਿਆ ਵਾ। ਕੋਈ ਨਹੀਂ, ਹਸਾਉਂਦੇ ਨਹੀਂ ਤੈਨੂੰ,
ਓਏ ਹਸਾਉਣਾ ਨਹੀਂ।
ਸਾਸੂ ਨਾ ਮਨਾ।
ਹਸਾਉਂਦੇ ਨਹੀਂ
ਐ।
ਯਾਰ। ਰੋਣਾ ਲੱਗ ਜੂ ਪਤਾ। ਸੁਖਰਾਜ, ਅਠਾਰਾਂ ਸੈਕਿੰਡ ਹੋਏ ਹਜੇ। ਸੁਖਰਾਜ, ਹਜੇ ਬਹੁਤ ਟਾਈਮ ਪਿਆ ਤੇਰਾ। ਕਿੰਨੇ ਸੀ ਉਹਦੇ ਹਰਮਨ ਦੇ? ਚਾਲੀ ਇਕਤਾਲੀ ਸੀ ਹਨਾ?
ਚਾਲੀ ਚਾਲੀ।
ਬਾ ਉਹਨੂੰ ਤਾਂ ਜਿੱਤਣਾ ਨੇ ਆਰਾਮ ਨਾਲ।
ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਲਿਖਾਈ ਸੈਂਤੀ।
ਦਸ ਸੈਕਿੰਡ ਹੋਰ ਲੱਗ ਜਾ, ਤੂੰ ਇਹਨੂੰ ਜਿੱਤ ਜਾਏਗਾ। ਠੀਕ ਆ।
ਕੋ ਕੋਈ ਨਾ ਬੋਲੋ।
ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਵੈਰੀ ਗੁੱਡ, ਮੂੰਹ ਲਾਲੀ ਫੜਿਆ ਮੁੰਡੇ ਦਾ।
ਤਾੜੀਆਂ।
ਆਏ ਨਹੀਂ ਪ੍ਰਵਾਹ ਮੰਨਦਾ, ਮਿੰਟ ਤੋਂ ਟਪਾਊਗਾ। ਕਲੈਪਿੰਗ ਕਰਦਾ ਬਈ ਮੁੰਡੇ, ਵਿਖਾ ਕਲੈਪਿੰਗ ਕਰਦੇ ਮਨਜੀਤ ਹੁਣੀ।
ਚੱਕ ਇੱਕ ਮਿੰਟ।
ਖੇਡਣ ਦੇ, ਖੇਡਣ ਦੇ, ਖੇਡਣ ਦੇ ਮੁੰਡੇ ਨੂੰ।
ਇੱਕ ਮਿੰਟ।
ਮੂੰਹ ਵਿਖਾ ਮੂੰਹ ਮੁੰਡੇ ਦਾ।
ਚੱਲ ਤਾੜੀਆਂ।
ਕਲੈਪਿੰਗ ਇੱਕ ਮਿੰਟ ਤੇ ਦਸ ਸੈਕਿੰਡ ਬਈ, ਦਸ ਸੈਕਿੰਡ ਦੇ ਸਕਰੀਨਸ਼ਾਟ ਲੈ ਲਿਆ, ਇੱਕ ਮਿੰਟ ਤੇ ਦਸ ਸੈਕਿੰਡ ਦੇ। ਅਭੀ ਬੜਾ ਫੋਨ ਆ ਆਇਆ ਬਈ। ਲਓ ਵੀ ਛੋਟੇ ਆ ਗਏ ਆ। ਕੀ ਨਾਮ ਬਾਈ ਜੀ?
ਯਾਰ
ਜੁਝਾਰ ਸਿੰਘ।
ਯਾਰ ਸਿੰਘ।
ਲਓ ਵੀ ਜਦੋਂ ਤੁਹਾਨੂੰ ਕਹਿਦਾ ਉਦੋਂ ਚੱਲ ਪੈਣਾ।
ਹੱਥ ਪਾ ਲਓ ਉਹਨੂੰ।
ਉਹ ਤੇ ਲੜਕਣਾ ਵਾ, ਉਹ ਤੇ ਆ ਜਾ। ਕਹਿੰਦੇ ਬਾਈ ਨਿੱਕਿਆਂ ਦੇ ਇੱਥੇ ਲਟਕਣਾ ਵਾ। ਖੜ ਜੀ, ਖੜ ਜੀ। ਇੱਕ, ਦੋ, ਤਿੰਨ, ਟਾਈਮ ਸ਼ੁਰੂ ਹੋ ਗਿਆ ਬਈ, ਟਾਈਮ ਸ਼ੁਰੂ ਹੋ ਗਿਆ। ਛੋਟਿਆਂ ਚੋਂ ਟਾਈਮ ਸ਼ੁਰੂ ਹੋ ਗਿਆ ਵਾ ਜੁਝਾਰ ਸਿੰਘ ਦਾ। ਨਾਲ ਰਿਐਕਸ਼ਨ ਦਿਖਾ ਦਿਆ ਕਰੋ ਸਾਰਾ, ਇੱਧਰ ਨੂੰ ਵੀ ਕਰ ਸਕਦਾ ਇਹ, ਕੋਈ ਕੋਈ ਚੱਕਰ ਨਹੀਂ। ਥੱਲੇ ਪੈਰ ਨਹੀਂ ਲਾਉਣਾ ਬੇਟੇ, ਜੋ ਪੈਰ ਥੱਲੇ ਲੱਗ ਗਿਆ ਤੁਸੀਂ ਆਊਟ ਹੋ ਜਾਣਾ ਵਾ। ਟਾਈਮ ਚੱਲੀ ਜਾਂਦਾ ਵਾ, ਕੈਮਰੇ 'ਚ ਦੀਂਦਾ?
ਹੂੰ।
ਤੁਸੀਂ ਸਾਈਡ ਤੇ ਹੋ ਜਾਓ। ਤੇਈ ਸੇ ਇਹ ਤੇਈ ਤੇ ਤੇਈ ਤੇ ਸੀਗਾ, ਚੌਵੀ ਤੇ ਸਕਰੀਨਸ਼ਾਟ ਵੱਜ ਗਿਆ, ਇੱਕ ਸੈਕਿੰਡ ਦਾ ਫਰਕ ਪੈ ਗਿਆ, ਤੇਈ ਸੈਕਿੰਡ ਆ ਇਹਦੇ।
ਅੱਜ ਪ੍ਰੀਤ ਸੰਧ।
ਸਹਿਬਪ੍ਰੀਤ ਸਿੰਘ, ਠੀਕ ਆ। ਤੇ ਜਦੋਂ ਤੈਨੂੰ ਕਿਹਾ ਉਦੋਂ ਸ਼ੁਰੂ ਹੋ ਜਾਣਾ ਤੇਰਾ ਟਾਈਮ। ਤੂੰ ਇੱਥੇ ਲੌਂਕਣਾ ਕਿ ਉੱਥੇ? ਚੱਲ ਇੱਥੇ ਲੌਂਕ ਲਾ, ਜਿੱਥੇ ਮਰਜ਼ੀ ਲੌਂਕ ਲਾ। ਜਦੋਂ ਤੈਨੂੰ ਵੀ ਤੇਰਾ ਟਾਈਮ ਸ਼ੁਰੂ ਹੋਣ ਲੱਗਾ, ਇੱਕ, ਦੋ, ਤਿੰਨ, ਲੌਂਕ ਗਿਆ ਵੀ ਸਹਿਜਪ੍ਰੀਤ ਸਿੰਘ। ਲੱਗ ਜੂ ਪਤਾ ਸਹਿਜ, ਪੈਰ ਨਾ ਲਾਈ ਥੱਲੇ, ਲੱਗ ਜੂ ਪਤਾ। ਸਤਾਰਾਂ, ਇੱਕੀ, ਤੇਈ, ਚੌਵੀ, ਪੱਚੀ ਹਜ਼ਾਰ ਤੋਂ ਜਿੱਤ ਗਿਆ ਨਾ ਇਹ।
ਹੂੰ।
ਹਜ਼ਾਰ ਦੇ ਕਿੰਨੇ ਸੀ? ਤੇਈ ਸੀ।
ਚੌਵੀ,
ਹਾਂ, ਤੀਹ ਹੋ ਗਏ ਤੇਰੇ, ਹਜ਼ਾਰ ਤੋਂ ਤਾਂ ਤੂੰ ਜਿੱਤ ਗਿਆ ਬਾਈ।
ਤਾੜੀਆਂ।
ਹੁਣ ਤੇਰਾ ਜਸ਼ਨ ਦਾ ਪਤਾ ਲੱਗੂਗਾ ਵੀ ਜਸ਼ਨ ਨਾਲ ਤੇਰਾ ਕੀ ਆ, ਹੁਣੇ ਪਤਾ ਲੱਗ ਜੂ।
ਚਾਲੀ, ਇਕਿਆਲੀ, ਬਿਆਲੀ।
ਇਕਤਾਲੀ
ਸੁੱਖ ਦੇ ਬਰੋਬਰ ਜਾਊ ਇਹ।
ਸੁੱਖ ਦੇ ਬਰੋ ਜੇ ਮਿੱਤਰਾ ਉਹ ਤੋਂ ਜਿੱਤ ਗਿਆ ਫਿਰ ਤੈਨੂੰ ਪਹਿਲੇ ਨੰਬਰ ਤੇ ਗਿਣਨਾ ਵਾ। ਸੁੱਖ ਦੇ ਕਿੰਨੇ ਸੀਗੇ? ਇੱਕ ਮਿੰਟ ਤੇ, ਹਾਂ, ਇੱਕ ਮਿੰਟ ਤੇ ਦਸ ਸੈਕਿੰਡ ਸੀ ਸੁੱਖ ਦੇ।
ਇੱਕ ਮਿੰਟ ਤੇ ਦਸ ਦਸ ਸੈਕਿੰਡ।
ਮੂੰਹ ਵੀ ਵਿਖਾਇਆ ਕਰਨ ਨਾਲ ਦੀ ਨਾਲ ਮਿੱਤਰਾ, ਸੁੱਖ ਤੋਂ ਵੀ ਜਿੱਤ ਜਾਣਾ ਤੂੰ ਤਾਂ ਬਈ। ਸਿਰਾ ਹੋ ਜਾਣਾ ਕੰਮ, ਸਿਰਾ ਸਿਰਾ ਥੋੜਾ ਰਹਿ ਗਿਆ, ਸਿਰਾ ਸਿਰਾ ਸਿਰਾ
ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ,
ਸਰਾ।
ਸਿਰਾ ਸਿਰਾ ਸਿਰਾ।
ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਰਹਿ ਗਿਆ।
ਹਿਸਾਬ ਨਾਲ ਤਾੜੀਆਂ।
ਕਲੈਪਿੰਗ, ਕਲੈਪਿੰਗ, ਕਲੈਪਿੰਗ।
ਸੁੱਖ।
ਸੁੱਖ ਤੋਂ ਵੀ ਜਿੱਤ ਗਿਆ, ਵੈਰੀ ਗੁੱਡ।
ਜਿੱਤ ਗਿਆ ਸਭ।
ਇਹ ਹੋ ਗਏ ਵੀਹ ਸੈਕਿੰਡ ਵੀ ਹੋ ਗਈ ਇੱਕ ਮਿੰਟ ਦੇ ਉੱਤੇ। ਵਾਹ ਤੇਰੇ ਚੋਬਰਾ, ਵੈਰੀ ਗੁੱਡ।
ਹਰਮਨ।
ਮੈਨੂੰ ਲੱਗਦਾ ਵੀ ਪਹਿਲੇ ਨੰਬਰ ਤੇ ਤਾਂ ਆ ਗਿਆ ਹੈ, ਬਾਕੀ ਬਾਕੀ ਜਸ਼ਨ ਤੇ ਡਿਪੈਂਡ ਆ।
ਆ ਗਿਆ, ਆ ਗਿਆ। ਦੋ ਘਰ ਜਣੇ ਨੇ, ਦੋ ਘਰ ਜਣੇ ਨੇ।
ਲੱਗ ਜੂ ਪਤਾ। ਉਹ ਤੇਰੀ ਡੇਢ ਮਿੰਟ ਬਈ, ਡੇਢ ਮਿੰਟ ਤੇ ਜਾ ਵੜਿਆ।
ਤਾੜੀਆਂ।
ਓਏ, ਹਜੇ ਨਹੀਂ ਸਰ, ਜਿਹਦੇ ਹੱਥ ਛੁੱਟੀ ਆ ਗਿਆ।
ਛੁੱਟ ਗਏ ਦਾ ਬਸ, ਛੱਡਦੀ ਸੱਟ ਨਾ ਖਾ ਲਈ।
ਰੋਕ ਦੀ, ਰੋਕ ਦੀ।
ਏ ਪੰਤਾਲੀ, ਛਿਆਲੀ,
ਲੱਗ ਗਿਆ।
ਪੰਤਾਲੀ ਛਿਆਲੀ ਤੇ ਤਾੜੀਆਂ ਲਾਓ ਸਾਰੇ।
ਛਿਆਲੀ, ਛਿਆਲੀ, ਵਾਹ ਤੇਰੇ। ਕਲੈਪਿੰਗ ਕਰ ਦੋ ਬਈ ਸਾਰੇ ਇੱਕ ਵਾਰੀ।
ਮਾਰ ਗਿਆ, ਮਾਰ ਗਿਆ।
ਮੈਂ ਆਖਾਂ ਤੇਰਾ, ਤੈਨੂੰ ਕੀ ਲੱਗਦਾ ਤੂੰ ਸਹਿਜ ਤੋਂ ਸਹਿਜ ਤੋਂ ਜਿੱਤ ਜਾਏਗਾ?
ਜਸ਼ਨਪ੍ਰੀਤ। ਹਾਂਜੀ।
ਚਲੋ ਸਮਾਂ ਦੱਸੂਗਾ ਬਈ, ਜਦੋਂ ਤੈਨੂੰ ਕਿਹਾ ਉਦੋਂ ਸ਼ੁਰੂ ਹੋ ਜੀ, ਠੀਕ ਆ?
ਹੱਥ ਉੱਥ ਪਾ ਲਾ।
ਹੱਥ ਪਾ ਕੇ ਰੱਖ ਲਾ। ਇੱਕ, ਦੋ, ਤਿੰਨ। ਲੈ ਬਈ, ਜਸ਼ਨ ਦਾ ਟਾਈਮ ਸ਼ੁਰੂ ਹੋ ਗਿਆ ਵਾ। ਜਸ਼ਨ ਦਾ ਮੂੰਹ ਵੀ ਦਿਖਾ ਸਕਦਾ ਤੂੰ। ਉੱਤਰਨਾ ਹੋਇਆ ਧਿਆਨ ਨਾਲ ਉਤਰੀ, ਸੱਟ ਨਾ ਖਾ ਲਈ, ਠੀਕ ਆ? ਲੱਗ ਜੂ ਪਤਾ। ਤੇਰਾਂ, ਚੌਦਾਂ, ਤੂੰ ਜੇ ਜਿੱਤਾ ਜੁਝਾਰ ਨੂੰ ਤਾਂ ਮੈਨੂੰ ਲੱਗਦਾ ਜਿੱਤ ਜਾਏਗਾ ਤੂੰ, ਕਿਉਂਕਿ ਅਠਾਰਾਂ ਉੱਨੀ ਸੈਕਿੰਡ ਹੋ ਗਏ, ਤੇਈ ਸੈਕਿੰਡ ਤੇ ਜੁਝਾਰ ਸਿੰਘ ਆਊਟ ਹੋਇਆ ਸੀ।
ਸੋਲਾਂ,
ਲੱਗ ਜੂ ਪਤਾ ਜਸ਼ਨ ਦਾ। ਛੱਬੀ, ਤੀਹ,
ਇਕੱਤੀ, ਬੱਤੀ,
ਇਕੱਤੀ, ਬੱਤੀ,
ਤੇਤੀ,
ਪੈਂਤੀ, ਅਠੱਤੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਉਣੰਜਾ, ਪੰਜਾਹ, ਇਹ ਵੀ ਤਰਵੰਜਾ, ਬਵੰਜਾ, ਬਵੰਜਾ ਤੇ ਆ ਮੁੰਡਾ।
ਬਵੰਜਾ ਲਾ ਗਿਆ ਬਵੰਜਾ ਤੇ।
ਵੈਰੀ ਗੁੱਡ, ਬਹੁਤ ਵਧੀਆ।
ਤਾੜੀਆਂ ਇਹਦੇ ਲਈ ਵੀ,
ਸਾਰੇ ਨੇ ਕਲੈਪਿੰਗ ਕਰ ਦਿਓ ਬਈ। ਤੇ ਇੱਕ ਵਾਰੀ ਬਾਕੀ ਜਾਣੇ ਪਿੱਛੇ ਖੜੋ, ਅੱਜ ਦੇ ਜਿਹੜੇ ਵਿਨਰ ਆ ਉਹ ਇੱਥੇ ਆਉਣ।
ਸਹਿਜ ਲਈ ਤਾੜੀਆਂ। ਸਹਿਜ
ਵੱਡਿਆਂ ਦੇ ਵਿੱਚੋਂ ਆਹ ਮੁੰਡਾ ਵਿਨਰ ਸੀਗਾ, ਠੀਕ ਆ, ਪਰ ਆਹ ਬੰਦੇ ਨੇ ਛੋਟਿਆਂ ਚੋਂ ਕਮਾਲ ਕਰਤਾ।
ਉਹ ਤੋਂ ਵੀ ਉੱਤੇ।
ਦੋ ਕਿੰਨੇ ਸੀ ਇਹਦੇ?
ਇੱਕ।
ਇਹਦਾ ਸੀਗਾ ਇੱਕ ਮਿੰਟ ਤੇ ਦਸ ਸੈਕਿੰਡ, ਇੱਕ ਮਿੰਟ ਤੇ ਛਿਆਲੀ ਸੈਕਿੰਡ ਆ। ਸਹਿਜ ਦੇ ਪੁੱਤ ਥੱਲੇ ਉਤਰ।
ਤਾੜੀਆਂ,
ਤਾੜੀਆਂ ਮਾਰਦੇ ਦਰਸ਼ਕੋ ਇੱਕ ਵਾਰੀ ਸਹਿਜ ਦੇ ਨਾਂ ਤੇ ਤਾੜੀਆਂ ਮਾਰ ਦਿਓ। ਵੱਡਿਆਂ ਚੋਂ ਫਸਟ ਆ ਵਾ, ਛੋਟਿਆਂ ਚੋਂ ਫਸਟ ਆ ਵਾ, ਤੇ ਜੇ ਦੋਨਾਂ ਚੋਂ ਫਸਟ ਕੱਢਣਾ ਹੋਵੇ ਤਾਂ ਸਹਿਜਪ੍ਰੀਤ ਫਸਟ ਹੈ।
ਤਾੜੀਆਂ
ਤੇ ਆਪਾਂ ਹੁਣ ਇਹਨਾਂ ਨੂੰ ਇਨਾਮ ਵੀ ਦੇਣਾ ਵਾ, ਠੀਕ ਆ? ਪਤੰਗ ਲੈਣਾ ਵਾ, ਦੇਖ
ਹਾਂਜੀ।
ਦੋਵਾਂ ਨਹੀਂ,
ਲਾ,
ਹਾਂਜੀ, ਮੇਰਾ ਪਤੰਗ।
ਕੋਈ ਚੀਜ਼ ਵੀ ਲੈ ਸਕਦੇ ਆ ਹੁਣ, ਕੁਛ ਵੀ।
ਫੇਰ ਨਾ ਕਿਉ
ਪਤੰਗ।
ਪਤੰਗ ਹੀ ਲੈਣਾ ਵਾ।
ਹਾਂ। ਤੂੰ ਕਹਤੇ ਕੱਟੂ ਕਹਤੇ।
ਇੱਕ ਕਿ ਦੋ।
ਤੇ ਪਤੰਗ ਇਹਨਾਂ ਨੂੰ ਆਪਾਂ ਦੋ ਦੇਣ ਲੱਗੇ ਆ। ਲਓ ਬਈ, ਫੋਟੋ ਖਿਚਾ ਲਓ ਇੱਕ। ਜਿਹੜੇ ਹਿਸਾਬ ਨਾਲ ਮੁੰਡੇ ਨੇ ਪ੍ਰਦਰਸ਼ਨ ਕੀਤਾ, ਆਉਣ ਵਾਲੇ ਸਮੇਂ ਦਾ ਪਾਲਾ ਜਲਾਲਪੁਰੀ ਕਹਿ ਸਕਦੇ ਆ। ਕਮਾਲ ਕਰਤੀ ਆ। ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਕਰੋ।
ਧੰਨਵਾਦ ਜੀ।
ਧੰਨਵਾਦ ਜੀ।